ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ 26 ਤੋਂ ਲੈ ਕੇ 31 ਮਾਰਚ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ, ਤੇਜ਼ ਮੀਂਹ ਤੇ ਤੇਜ਼ ਤੂਫਾਨ ਤੇ ਗੜੇਮਾਰੀ ਅਲਰਟ ਜਾਰੀ ਹੋ ਚੁੱਕੇ ਹਨ। ਕਿਸਾਨ ਵੀਰਾਂ ਲਈ ਜ਼ਰੂਰੀ ਸੂਚਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਪਹਿਲਾਂ ਤੁਸੀਂ ਦੇਖ ਸਕਦੇ ਹੋ ਰੇਨਫਾਲ ਡਾਟਾ। ਅੱਜ ਆਪਣੀ 26 ਤਰੀਕ ਹੈ। 26 ਤਰੀਕ ਦੇਖੋ, ਆਪਣੇ ਜਿਹੜੇ ਭਾਗ ਹੋ ਗਏ ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਹੋ ਗਏ, ਹੁਸ਼ਿਆਰਪੁਰ ਦੇ ਹੋ ਗਏ, ਪਠਾਨਕੋਟ ਦੇ ਹੋ ਗਏ, ਇਹਨਾਂ ਵਿੱਚ ਮੀਂਹ ਦੇ ਆਸਾਰ ਹਨ। ਕੱਲ੍ਹ ਨੂੰ ਵੀ ਇਹਨਾਂ ਭਾਗਾਂ ਵਿੱਚ ਹੀ ਮੀਂਹ ਦੇ ਆਸਾਰ ਹਨ। ਆਪਣੇ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਦੇ ਭਾਗ ਹੋ ਗਏ। ਇਹਨਾਂ ਜ਼ਿਲ੍ਹਿਆਂ ਦੇ ਵੀ ਸਾਰੇ ਭਾਗਾਂ ਵਿੱਚ ਆਸਾਰ ਨਹੀਂ ਹਨ ਮੀਂਹ ਦੇ, ਕਿਸੇ ਕਿਸੇ ਭਾਗ ਵਿੱਚ ਮਾੜਾ ਮੋਟਾ ਮੀਂਹ ਪੈ ਸਕਦਾ। ਬਾਕੀ ਕਰਕੇ ਜੇ 26 ਤਰੀਕ ਦੇ 10:30 ਵੱਜ ਚੁੱਕੇ ਨੇ ਸਵੇਰ, ਤੁਸੀਂ ਦੇਖ ਸਕਦੇ ਹੋ ਟੁੱਟਵੇਂ ਜਿਹੇ ਬੱਦਲ ਪੰਜਾਬ ਦੇ ਸਾਰੇ ਭਾਗਾਂ ਵਿੱਚ ਕ੍ਰਾਸ ਕਰ ਰਹੀ ਹੈ, ਕਦੇ ਮਾਲਵੇ ਦੇ, ਕਦੇ ਮਾਝੇ ਦੇ, ਕਦੇ ਦੁਆਬੇ ਦੇ। ਉੱਪਰਲੇ ਜਿਹੇ ਪੱਧਰ ਤੇ ਬੱਦਲਵਾਈ ਬਣੀ ਹੋਈ ਹੈ। ਹੁੰਮਸ ਜਿਹੀ ਦੇਖਣ ਨੂੰ ਮਿਲ ਰਹੀ ਕਿਉਂਕਿ ਪੂਰਾ ਚੱਲ ਰਿਹਾ ਹੈ ਥੋੜ੍ਹਾ ਥੋੜ੍ਹਾ, ਪੂਰਾ ਵੀ ਖੁੱਲ੍ਹ ਕੇ ਨਹੀਂ ਚੱਲ ਰਿਹਾ, ਹਵਾ ਰਲਵੀਆਂ ਮਿਲਵੀਆਂ ਜਿਹੀਆਂ ਚੱਲ ਰਹੀਆਂ ਹਨ, ਜਿਸ ਕਰਕੇ ਆਪਣੇ ਮੌਸਮ ਅੱਜ ਥੋੜ੍ਹਾ ਆਪਣੇ ਤੇ ਦੇਖਣ ਨੂੰ ਮਿਲੂਗਾ ਹੁੰਮਸ ਜਿਹੀ ਵਾਲਾ ਮੌਸਮ। ਅੱਜ ਖੁੱਲ੍ਹ ਕੇ ਹਵਾ ਹੁਵਾ ਨਹੀਂ ਚੱਲ ਰਹੀ, ਜਿਸ ਕਾਰਨ ਥੋੜ੍ਹੀ ਗਰਮੀ ਮਹਿਸੂਸ ਹੋ ਸਕਦੀ ਹੈ। ਬਾਕੀ ਗੱਲ ਕਰੀਏ ਮੌਸਮ ਵਿਭਾਗ ਦੀ ਰਿਪੋਰਟ ਦੇਖ ਸਕਦੇ ਹੋ, ਜੇ 26 ਤਰੀਕ ਮਾੜੇ ਮੋਟੇ ਇਲਾਕੇ ਵਿੱਚ ਆਪਣੇ ਹਵਾ ਦੇ ਆਸਾਰ ਵੀ ਬਣੇ ਹੋਏ ਹਨ। ਹੋ ਸਕਦਾ ਸ਼ਾਮ ਨੂੰ ਹਵਾ ਚੱਲ ਜਾਵੇ। ਹਾਲੇ ਸਵੇਰ ਤੱਕ ਤੇ ਫਿਲਹਾਲ ਦੀ ਹਵਾ ਨਹੀਂ ਚੱਲ ਰਹੀ। ਹੋ ਸਕਦਾ ਆਪਣੇ ਸ਼ਾਮ ਨੂੰ 30 ਤੋਂ ਲੈ ਕੇ 40 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਹਵਾ ਕਿਸੇ ਕਿਸੇ ਭਾਗਾਂ ਵਿੱਚ ਚੱਲ ਸਕਦੀ ਹੈ, ਜਿਨ੍ਹਾਂ ਭਾਗਾਂ ਵਿੱਚ ਮਾੜੇ ਮੋਟੇ ਮੀਂਹ ਦੇ ਆਸਾਰ ਹਨ। ਮੌਸਮ ਵਿਭਾਗ ਦੀ ਰਿਪੋਰਟਾਂ ਦੇ ਅਨੁਸਾਰ 27 ਤਰੀਕ ਨੂੰ ਵੀ, ਕੱਲ੍ਹ ਨੂੰ ਵੀ, ਮਤਲਬ ਆਪਣੇ ਕਿਸਾਨ ਵੀਰ ਪਾਣੀ ਨਾ ਲਾਉਣ ਹਾਲੇ 2 ਕੁ ਦਿਨ, ਇਹ ਤੋਂ ਪਤਾ ਲਾ ਸਕਦੇ ਹਨ, ਕਿਉਂਕਿ ਕਿਤੇ ਕਿਤੇ ਹੋ ਸਕਦਾ ਹੈ ਬੁੱਲਾ ਤੇਜ਼ ਚੱਲ ਗਿਆ ਤਾਂ ਕਿਸਾਨਾਂ ਦਾ, ਆਪਣੇ ਵੀਰਾਂ ਦਾ ਕਣਕ ਦਾ ਨੁਕਸਾਨ ਹੋ ਸਕਦਾ ਹੈ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, 31 ਤਰੀਕ ਤਾਈਂ, 31 ਮਾਰਚ ਤਾਈਂ ਇਹ ਸਿਸਟਮ ਆਪਣੇ 27, 28 ਤਰੀਕ ਤੇ ਰਹੂਗਾ। 27 ਦੀ ਸ਼ਾਮ ਨੂੰ, 28 ਦੀ ਸਵੇਰ ਤਾਈਂ ਰਹੂਗਾ। ਉਸ ਤੋਂ ਬਾਅਦ ਮੌਸਮ ਬਿਲਕੁਲ ਸਾਫ਼ ਹੋ ਜਾਊਗਾ। ਤੇ ਆਪਾਂ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਥੋੜ੍ਹੇ ਜਿਹੇ ਘੱਟ ਜਾਣਗੇ ਸਿਸਟਮ ਨਾਲ, ਕਿਉਂਕਿ ਆਪਣੇ ਪਾਕਿਸਤਾਨ ਵਿੱਚ ਸਿਸਟਮ ਤਗੜਾ ਮੀਂਹ ਤੇ ਤਗੜੀ ਗੜੇਮਾਰੀ ਦੇ ਕੇ ਜਾਊਗਾ, ਜਿਹੜਾ ਸਿਸਟਮ ਹੁਣ ਚੱਲ ਰਿਹਾ ਹੈ, ਜਿਸ ਕਾਰਨ ਆਪਣੇ ਪੰਜਾਬ ਵਿੱਚ ਵੀ ਅਸਰ ਪਊਗਾ ਟੈਂਪਰੇਚਰ ਵਿੱਚ। ਆਪਣੇ 31 ਮਾਰਚ ਦੇ ਟੈਂਪਰੇਚਰ ਆਪ ਨੂੰ ਫਿਰ ਤੋਂ ਘੱਟ ਜਾਣਗੇ। ਆਪਣੇ 29 ਤਰੀਕ ਨੂੰ, 29 ਤਰੀਕ ਨੂੰ ਆਪਣੇ 31 ਮਾਰਚ ਦੇ ਟੈਂਪਰੇਚਰ 33 ਦਿਨ ਦੇ ਆ ਜੂਗੇ, 33 ਤੋਂ 34, ਰਾਤ ਦੇ ਟੈਂਪਰੇਚਰ ਆਪਣੇ 13 ਤੋਂ ਲੈ ਕੇ 14 ਡਿਗਰੀ ਦੇਖਣ ਨੂੰ ਮਿਲੂਗਾ। ਮਤਲਬ ਟੈਂਪਰੇਚਰ ਥੋੜ੍ਹਾ ਜਿਹਾ ਫਿਰ ਵੀ ਸਥਿਰ ਹੋ ਜਾਊਗੇ। ਪਹਿਲਾਂ ਬਹੁਤ ਜ਼ਿਆਦਾ ਗਰਮੀ ਇੱਕਦਮ ਵੱਧ ਰਹੀ ਸੀ, ਟੈਂਪਰੇਚਰ ਹੁਣ ਫਿਰ ਥੋੜ੍ਹੇ ਨਾਰਮਲ ਹੋ ਜਾਣਗੇ। ਬਾਕੀ 31 ਮਾਰਚ ਦੀ ਕੁੱਲ ਮਿਲਾ ਕੇ ਕਰੀਏ, ਅੱਜ 26 ਤੋਂ ਲੈ ਕੇ 31 ਮਾਰਚ ਤਾਈਂ ਕੋਈ ਖਾਸ ਮੀਂਹ ਦੇ ਆਸਾਰ ਨਹੀਂ ਨੇ। ਆਪਾਂ ਤਿੰਨ ਚਾਰ ਜ਼ਿਲ੍ਹੇ ਦੱਸੇ ਹਨ, ਇਹਨਾਂ ਦੇ ਕਈ ਕਈ ਭਾਗਾਂ ਵਿੱਚ ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲ ਸਕਦਾ, ਮਾੜੀ ਮੋਟੀ ਹਨੇਰੀ ਚੱਲ ਸਕਦੀ ਹੈ। ਬਾਕੀ ਪੰਜਾਬ ਦਾ ਜ਼ਿਆਦਾਤਰ ਭਾਗ ਆਪਾਂ ਨੂੰ ਠੀਕ ਠਾਕ ਹੀ ਦੇਖਣ ਨੂੰ ਮਿਲੂਗੇ। ਮਾੜੀ ਮੋਟੀ ਹਲਕੀ ਫੁਲਕੀ ਬੂੰਦਾਬਾਂਦੀ ਹੋ ਸਕਦੀ ਹੈ ਕਿਸੇ ਕਿਸੇ ਭਾਗ ਵਿੱਚ, ਮਾੜੀ ਮੋਟੀ ਗਰਜ ਚਮਕ ਹੋ ਸਕਦੀ ਹੈ, ਉਹ ਤੋਂ ਇਨਕਾਰ ਨਹੀਂ ਕਰ ਸਕਦੇ। ਬਾਕੀ ਹਨੇਰੀ ਮਾੜੀ ਮੋਟੀ ਚੱਲ ਸਕਦੀ ਹੈ। ਬਾਕੀ ਆਪਣੇ 28 ਤੋਂ ਲੈ ਕੇ ਫਿਰ 31 ਤਾਈਂ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਰਹੂਗਾ। ਬਾਕੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿੱਦਾਂ ਹੀ ਮੌਸਮ ਵਿਭਾਗ ਵੱਲੋਂ ਕੋਈ ਨਵੀਂ ਰਿਪੋਰਟ ਆਉਂਦੀ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਧੰਨਵਾਦ।